ਹੁਣ ਆਪਾਂ ਗੱਲ ਕਰਦੇ ਹਾਂ ਚੋਣਾਂ ਦੀ। 2024 ਦੀਆਂ ਚੋਣਾਂ, ਇਹ ਕੋਈ ਆਰਡੀਨਰੀ ਚੋਣਾਂ ਨਹੀਂ, ਇਹ ਬਹੁਤ ਮਹੱਤਵਪੂਰਨ ਤੇ ਇਤਿਹਾਸਕ ਚੋਣਾਂ ਹੈ, ਕਿਉਂਕਿ ਇੱਕ ਧਿਰ ਦੇਸ਼ ਵਿੱਚ ਜਿਹੜੀ ਕਾਬਜ ਆ, ਉਹ ਸ਼ਰੇਆਮ 400 ਪਾਰ ਦੀ ਗੱਲ ਕਰ ਰਹੀ ਹੈ। ਉਹ 400 ਪਾਰ ਦੀਆਂ ਗੱਲਾਂ ਕਰ ਰਹੇ ਆ। ਇਹਦਾ ਮਤਲਬ ਇਹ ਹੈ ਕਿ ਉਹ ਇੱਕ ਇਸ਼ਾਰਾ ਦੇ ਰਹੇ ਆ। ਇਸ਼ਾਰਾ ਉਹ ਆਪਣੇ ਨੂੰ ਵੀ ਦੇ ਰਹੇ ਆ ਕਿ 400 ਪਾਰ ਕਰਾਓ ਤੇ ਅਸੀਂ ਸੰਵਿਧਾਨ ਨੂੰ, ਕਾਨੂੰਨ ਨੂੰ ਬਦਲ ਦਈਏ। ਪਰ ਆਪਾਂ ਨੂੰ ਵੀ ਇਹ ਤੋਂ ਸਮਝ ਜਾਣਾ ਚਾਹੀਦਾ ਕਿ ਉਹ 400 ਪਾਰ ਦੀ ਗੱਲ ਕਰਦੇ, ਅਸੀਂ ਤਾਂ 200 ਤੋਂ ਥੱਲੇ ਰੱਖਣੇ ਆ, ਤਾਂ ਕਿ ਉਹ ਸਾਡੇ ਮਹਾਨ ਲੋਕਤੰਤਰ ਤੇ ਬਰਾਬਰਤਾ, ਆਮ ਲੋਕਾਂ ਦੇ ਹੱਕਾਂ ਨਾਲ ਭਰਪੂਰ ਸਾਡਾ ਮਹਾਨ ਕਨਸਟੀਟਿਊਸ਼ਨ, ਉਹਨੂੰ ਅਸੀਂ ਬਚਾ ਸਕੀਏ। ਮੈਂ ਇਹ ਫੈਸਲਾ ਕਿਉਂ ਕੀਤਾ? ਮੈਂ ਖਾਂਬਰੇ 'ਚ ਵੀ ਇਹ ਗੱਲ ਦੱਸੀ ਸੀ। ਜਦੋਂ ਇਹਨਾਂ ਚੋਣਾਂ ਦਾ ਇਤਿਹਾਸ ਲਿਖਿਆ ਜਾਣਾ, ਉਹਦੇ ਵਿੱਚ ਹਰ ਸ਼ਖਸ ਦਾ ਨਾਂ ਆਉਣਾ। ਜਿੱਦਾਂ ਦੇਸ਼ ਦੀ ਆਜ਼ਾਦੀ ਦਾ ਇਤਿਹਾਸ ਲਿਖਿਆ ਗਿਆ, ਉਸ ਵੇਲੇ ਲੋਕਾਂ ਨੂੰ ਪਤਾ ਨਹੀਂ ਸੀ, ਤੇ ਹੁਣ ਵੀ ਗੱਲ ਕੋਈ ਆਮ ਨਾ ਇਹਨੂੰ ਸਮਝਿਓ। ਜੇ ਕੋਈ ਹਵੀ ਨਵੀ ਹੋ ਗਈ, ਜੇ ਕੋਈ ਉੱਪਰ ਥੱਲੇ ਦੇਸ਼ ਵਿੱਚ ਹੋ ਗਿਆ, ਤਾਂ ਪਹਿਲਾ ਟਾਰਗੇਟ ਉਹਨਾਂ ਦਾ ਬਾਬਾ ਸਾਹਿਬ ਦਾ ਸੰਵਿਧਾਨ ਹੈ। ਤੇ ਸੰਵਿਧਾਨ ਤਾਂ ਬਣਾਈ ਬੈਠੇ ਆ, ਉਹਨਾਂ ਦੇ ਐਮਪੀ ਬਿਆਨ ਦੇ ਰਹੇ ਆ। ਆਪਾਂ ਨੂੰ ਸਮਝਣਾ ਚਾਹੀਦਾ। ਇਹ ਫੈਸਲਾ ਮੈਂ ਇਸ ਕਰਕੇ ਲਿਆ ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਸਮਝ ਨਹੀਂ ਰਹੀ ਸੀ। ਮੈਂ 3 ਮਹੀਨੇ ਤੋਂ ਉਹਨਾਂ ਨਾਲ ਇਹ ਵਿਚਾਰ ਕਰ ਰਿਹਾ ਸੀ ਕਿ ਬਾਕੀ ਮੁੱਦੇ ਵੀ ਜ਼ਰੂਰੀ ਹੈ, ਪਰ ਲੋਕਤੰਤਰ ਤੇ ਸੰਵਿਧਾਨ ਦਾ ਮੁੱਦਾ ਇਸ ਵੇਲੇ ਟੌਪ ਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਮੈਂ ਬਾਰ-ਬਾਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਜੇ ਇਹ ਸੰਵਿਧਾਨ ਆ ਤੇ ਧਾਰਮਿਕ ਘੱਟ ਗਿਣਤੀਆਂ ਦੀ ਆਜ਼ਾਦੀ ਹੈਗੀ ਆ, ਜੇ ਇਹ ਸੰਵਿਧਾਨ ਆ ਤੇ ਦੱਬੇ ਕੁਚਲੇ ਲੋਕ ਆਜ਼ਾਦੀ ਵੱਲ ਨੂੰ ਜਾ ਸਕਦੇ ਆ।
ਜੇ ਇਹ ਸੰਵਿਧਾਨ ਆ ਤਾਂ ਸਾਡਾ ਸਿੱਖ ਸਮਾਜ ਬੰਬੇ ਤੱਕ, ਮਹਾਰਾਸ਼ਟਰ ਤੱਕ ਜਾ ਕੇ ਆਪਣਾ ਪ੍ਰਚਾਰ ਕਰ ਸਕਦਾ ਹੈ। ਪਰ ਜਿੱਦਣ ਇਹ ਸੰਵਿਧਾਨ ਨਾ ਹੋਇਆ ਤਾਂ ਫਿਰ ਮਤ ਸੋਚੋ ਵੀ ਕੋਈ ਧਾਰਮਿਕ ਘੱਟ ਗਿਣਤੀ ਆਪਣਾ ਪ੍ਰਚਾਰ ਪ੍ਰਸਾਰ ਕਰ ਸਕੂਗੀ। ਉਹਨਾਂ ਦੇ ਉੱਤੇ ਪ੍ਰਤੀਬੰਧ ਲਾਏ ਜਾਣਗੇ, ਉਹਨਾਂ ਦੇ ਉੱਤੇ ਨਵੇਂ ਕਾਨੂੰਨ ਠੋਸੇ ਜਾਣਗੇ। ਮੈਂ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬਾਰ-ਬਾਰ ਸਭ ਨੂੰ ਮਿਲ ਕੇ ਕਿ ਪਹਿਲੇ ਨੰਬਰ ਤੇ ਮੁੱਦਾ ਕਨਸਟੀਟਿਊਸ਼ਨ ਦਾ ਰੱਖ ਲਓ, ਪੰਜਾਬ ਤੁਹਾਡੇ ਨਾਲ ਤੁਰ ਪਊਗਾ, ਕਿਉਂਕਿ ਕਾਂਗਰਸ ਤੇ ਲੋਕ ਵਿਸ਼ਵਾਸ ਨਹੀਂ ਕਰਦੇ। ਕਾਂਗਰਸ ਮੌਕੇ ਤੇ ਮੌਕੇ ਮੁੱਦਾ ਬਣਾ ਲੈਂਦੀ ਆ, ਵਰਤ ਕੇ ਸੁੱਟ ਦਿੰਦੀ ਆ। ਮੈਂ ਕਿਹਾ, ਫੈਸਲਾ ਲੈ ਲਓ ਕਨਸਟੀਟਿਊਸ਼ਨ ਦੇ ਹੱਕ 'ਚ, ਦਲਿਤ ਵੀ ਤੁਹਾਡੇ ਨਾਲ ਤੁਰ ਪੈਣਗੇ, ਮੁਸਲਮਾਨ ਵੀ ਤੁਹਾਡੇ ਨਾਲ ਤੁਰ ਪੈਣਗੇ, ਔਰ ਜਿਹੜੇ ਸਾਡੇ ਸੈਕੂਲਰ ਹਿੰਦੂ ਭਾਈਚਾਰਾ, ਉਹ ਵੀ ਤੁਹਾਡੇ ਨਾਲ ਤੁਰ ਪਊਗਾ, ਜਿਹੜੇ ਚਾਹੁੰਦੇ ਆ ਕਿ ਇਹ ਦੇਸ਼ ਇਕੱਠਾ ਰਹਿਣਾ ਚਾਹੀਦਾ। ਪਰ ਉਹ ਮੰਨੇ ਨਹੀਂ, ਤਾਂ ਫਿਰ ਨਹੀਂ ਮੰਨੇ। ਮੈਂ ਤਾਂ ਬੜੀ ਕੋਸ਼ਿਸ਼ ਕੀਤੀ। वो कर नहीं रहा था मेरी बात पे यकीन, हुआ यूं कि कुछ करके दिखाना पड़ा मुझे। बाबा साहब के संविधान की खातिर एक नए रूप में आना पड़ा मुझे और आप सबके साथ आम आदमी पार्टी के निशान पे चुनाव में जलंधर से आना पड़ा मुझे। ਇਹ ਮੇਰੀ ਮਜਬੂਰੀ ਬਣੀ, ਕਿਉਂਕਿ ਉੱਥੇ ਅੰਬੇਡਕਰਾਈਟ, ਉੱਥੇ ਜਿਹੜੇ ਮਿਸ਼ਨਰੀ ਲੋਕ ਜਾਣੇ ਚਾਹੀਦੇ, ਜਿਹੜੇ ਨਿਡਰ ਹੋਣ, ਜਿਹੜੇ ਸਾਫ਼ ਸੁਥਰੇ ਹੋਣ। ਮੈਂ ਵਿਧਾਨ ਸਭਾ 'ਚ ਵੀ 10 ਸਾਲ ਬਾਬਾ ਸਾਹਿਬ ਦੀ ਸਾਰੀ ਗੱਲ ਰੱਖੀ ਹੈ। ਦੋ ਕਿਤਾਬਾਂ ਜਿਹੜੀਆਂ ਛਪ ਸਕਦੀਆਂ, ਜਿਹੜੀਆਂ ਮੈਂ ਗੱਲਾਂ ਪੰਜਾਬ ਦੀ ਵਿਧਾਨ ਸਭਾ 'ਚ ਰੱਖੀਆਂ, ਕਿਉਂਕਿ ਜਦੋਂ ਅਸੀਂ ਗੱਲਾਂ ਕਰਦੇ ਹੁੰਦੇ ਸੀ, ਜਦੋਂ ਮੈਂ ਐਮਐਲਏ ਨਹੀਂ ਸੀ, ਅਸੀਂ ਕਹਿੰਦੇ ਹੁੰਦੇ ਸੀ ਸਾਡੇ ਨੁਮਾਇੰਦੇ ਜਾ ਕੇ ਵਿਧਾਨ ਸਭਾ 'ਚ ਬੋਲਦੇ ਨਹੀਂ। ਤੇ ਜਦੋਂ ਮੈਂ ਇੱਕ ਮਹੀਨੇ ਬਾਅਦ 2012 'ਚ ਜਦੋਂ ਮੈਂ ਚੁਣਿਆ ਗਿਆ, ਮੈਨੂੰ ਸਾਰੇ ਵਿਧਾਨ ਸਭਾ ਦਾ ਸਟਾਫ ਵਧਾਈਆਂ ਦੇਣ ਆਇਆ।